ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਰਣੈ ਤੇ ਜਗਤ ਡਰੈ, ਜੀਵਿਆ ਲੋੜੈ ਸਭ ਕੋਇ। ਮਹਾਰਾਜ ਜੀਆਂ ਦੇ ਅਮਰ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਬਚਨ ਨੇ ਵੀ ਮਰਨ ਤੋਂ ਸਾਰਾ ਜਗਤ ਡਰਦਾ ਹੈ ਅਤੇ ਹਰ ਚੀਜ਼, ਹਰ ਸ਼ੈ ਜਿਹੜੀ ਉਹ ਜਿਊਣਾ ਚਾਹੁੰਦੀ ਆ। ਮੌਤ ਤੋਂ ਹਰ ਸ਼ੈ ਡਰਦੀ ਹੈ। ਜੇ ਤੁਰੀ ਜਾਂਦੀ ਕੀੜੀ ਨੂੰ ਵੀ ਕਿਤੇ ਹੱਥ ਲਾ ਦਿਓ ਨਾ, ਮਗਰੋਂ ਕੀੜੀ ਨੂੰ ਵੀ ਛੇੜੋ, ਉਹ ਵੀ ਸਪੀਡ ਫੜ ਲੈਂਦੀ ਆ ਵੀ ਕਿਤੇ ਮੈਨੂੰ ਮਾਰ ਨਾ ਦੇਵੇ। ਬੇਸ਼ੱਕ ਭੈੜੀ ਤੋਂ ਭੈੜੀ ਜੂਨ ਵਿੱਚ ਜਿਉ ਰਿਹਾ ਜੀਵ ਆ ਜਿਹੜਾ, ਤੁਸੀਂ ਉਹਨੂੰ ਵੀ ਮਾਰਨ ਦੀ ਕੋਸ਼ਿਸ਼ ਕਰੋ ਤਾਂ ਉਹ ਵੀ, ਈਵਨ ਗੰਦਗੀ ਦਾ ਕੀੜਾ ਜਿਹੜਾ, ਉਹਨੂੰ ਵੀ ਮਾਰਨ ਦੀ ਕੋਸ਼ਿਸ਼ ਕਰੋ ਤਾਂ ਉਹ ਵੀ ਆਪਣੇ ਆਪ ਨੂੰ ਬਚਾਉਣ ਵਾਸਤੇ ਭੱਜ ਨੱਸ ਕਰਦਾ। ਹਰ ਹਰ ਜੀਵ ਜਿਹੜਾ ਆ ਉਹ ਚਾਹੇ ਸਾਡੀ ਨਜ਼ਰ ਦੇ ਵਿੱਚ ਉਹ ਗੰਦਗੀ ਵਿੱਚ ਆ, ਉਹ ਗਟਰ ਦੇ ਵਿੱਚ ਆ, ਉਹ ਕਿਤੇ ਆ, ਚਾਹੇ ਜ਼ਖਮ ਦਾ ਕੀੜਾ ਆ, ਸਾਡੇ ਹਿਸਾਬ ਨਾਲ ਤਾਂ ਉਹ ਜ਼ਖਮ ਦਾ ਕੀੜਾ ਆ, ਪਰ ਉਹ ਉੱਥੇ ਵੀ ਸੈਟਿਸਫਾਈ ਆ, ਉਹ ਉੱਥੇ ਵੀ ਆਨੰਦ ਲੈ ਰਿਹਾ, ਕਿਉਂਕਿ ਉਹਦਾ ਉਹਨੂੰ ਮਨ ਜਿਹੜਾ ਉਹਦਾ ਪਰਮਾਤਮਾ ਨੇ ਉੱਦਾਂ ਦਾ ਹੀ ਬਣਾ ਦਿੱਤਾ। ਜੀ ਮਰਣੈ ਤੇ ਜਗਤ ਡਰੇ, ਜੀਵਿਆ ਲੋੜੇ ਸਭ ਕੋਇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਹਰ ਮਨੁੱਖ, ਹਰ ਸ਼ੈ ਜਿਹੜੀ ਆ ਉਹ ਮਰਨ ਤੋਂ ਡਰਦੀ ਆ। ਆ ਦੋ ਤਿੰਨਾਂ ਦਿਨਾਂ ਤੋਂ ਚੌਂ ਤੋਂ ਜਿਹੜਾ ਬਲੈਕ ਆਊਟ ਚੱਲਦਾ ਆ, ਰਾਤ ਨੂੰ ਘੁੱਪ ਹਨੇਰਾ ਹੋ ਜਾਂਦਾ, ਮਾਰ ਤੇਰੇ ਦੀ ਕਿੰਨੀਆਂ ਅਫਵਾਹਾਂ ਉੱਡ ਰਹੀਆਂ ਨੇ ਵੀ ਪਾਕਿਸਤਾਨ ਨੇ ਹਮਲਾ ਕਰਤਾ ਜਾਂ ਇੰਡੀਆ ਨੇ ਉੱਧਰ ਹਮਲਾ ਕਰ ਦਿੱਤਾ। ਇਹ ਅਸਲ ਦੇ ਵਿੱਚ ਚਾਹੇ ਕੋਈ ਬਚਪਨ ਵਿੱਚ ਆ ਉਹ ਵੀ ਮਰਨ ਤੋਂ ਡਰਦਾ, ਜਿਹੜਾ ਜਵਾਨੀ 'ਚ ਆ ਉਹ ਵੀ ਮਰਨ ਤੋਂ ਡਰਦਾ, ਜਿਹੜਾ ਬੁਢਾਪੇ ਵਿੱਚ ਆ ਉਹ ਵੀ ਮਰਨ ਤੋਂ ਡਰਦਾ। ਪਰ ਅਖੀਰ ਨੂੰ ਸੱਚਾਈ ਇਹੋ ਹੀ ਆ ਵੀ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਵੀ ਅੱਜ ਨਹੀਂ ਤਾਂ ਕੱਲ੍ਹ ਕਰਕੇ, ਹਾਂ ਸਮੇਂ ਵਿੱਚ ਥੋੜ੍ਹਾ ਬਹੁਤ ਫਰਕ ਹੋ ਸਕਦਾ, ਬਾਕੀ ਪਹਾੜ, ਨਦੀਆਂ, ਨਹਿਰਾਂ, ਜੋ ਕੁਝ ਵੀ ਬਣਿਆ ਹੋਇਆ ਨਾ, ਇਹਨੇ ਸਾਰੇ ਨੇ ਬਿਨਸਣਾ, ਇਹਨੇ ਖਤਮ ਹੋਣਾ। ਹਾਂ ਸਮਾਂ ਅੱਗੇ ਪਿੱਛੇ ਹੋ ਸਕਦਾ ਆ ਵੀ ਪੱਥਰ ਨੂੰ ਮਿੱਟੀ ਬਣਨ ਵਿੱਚ, ਉਹਨੂੰ ਬਿਨਸਣ ਵਿੱਚ ਥੋੜ੍ਹਾ ਸਮਾਂ ਵੱਧ ਲੱਗ ਸਕਦਾ ਆ, ਪਰ ਜੋ ਉਪਜਿਓ ਸੋ ਬਿਨਸ ਹੈ। ਇਹ ਮਾਤ ਲੋਕ ਹੈ, ਭਾਵ ਜਿੱਥੇ ਅਸੀਂ ਆਏ ਹੋਏ ਆ ਨਾ, ਇਹ ਮਾਤ ਲੋਕ ਹੈ। ਮਾਤ ਲੋਕ ਮਤਲਬ ਅਸੀਂ ਸਾਰੇ ਕਸਾਈ ਬਾੜੇ ਦੇ ਵਿੱਚ ਹਾਂ। ਜਿਵੇਂ ਸਾਡਾ ਉਹ ਹਾਲ ਹੈ ਵੀ ਜਿਵੇਂ ਕਸਾਈ ਬਾੜੇ ਦੇ ਵਿੱਚ ਜਿਹੜੇ ਬੱਕਰੀਆਂ ਭੇਡਾਂ ਰੱਖੀਆਂ ਹੁੰਦੀਆਂ, ਉਹ ਕਸਾਈ ਉਹਨਾਂ ਨੂੰ ਕਿੰਨਾ ਵਧੀਆ ਵਧੀਆ ਪਦਾਰਥ ਖਵਾਉਂਦਾ ਆ ਵੀ ਇਹਨਾਂ ਦਾ ਮਾਸ ਚੰਮ ਵੱਧ ਜਾਵੇ ਜਰਾ ਕਿ ਇਹਨਾਂ 'ਚ ਚਰਬੀ ਪੈ ਜਾਵੇ ਤਾਂ ਮੇਰਾ ਵੱਧ ਪੈਸੇ, ਚਾਰ ਪੈਸੇ ਵੱਧ ਹੋ ਜਾਣਗੇ, ਵਜਨ ਜ਼ਿਆਦਾ ਹੋ ਜਾਊਗਾ। ਪਰ ਉਹ ਜਿਹੜੇ ਜਾਨਵਰ ਹੁੰਦੇ ਆ ਉਹ ਇੰਨਾ ਵਧੀਆ ਪਦਾਰਥ ਖਾਣ ਪੀਣ ਨੂੰ ਮਿਲਿਆ ਕਰਕੇ ਤਾਂ ਉਹ ਸੋਚਦੇ ਆ ਵੀ ਪਤਾ ਨਹੀਂ ਅਸੀਂ ਕਿਸੇ ਵਿਆਹ ਦੀ ਪਾਰਟੀ 'ਚ ਆਏ ਹਾਂ ਵੀ ਅਸੀਂ ਅਸੀਂ ਤਾਂ ਖੁਸ਼ੀਆਂ ਆਨੰਦ ਮਾਣ ਰਹੇ ਹਾਂ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੀ ਵਾਰੀ ਦਾ, ਅਸੀਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਹਾਂ, ਅਸੀਂ ਕਸਾਈ ਬਾੜੇ 'ਚੋਂ ਹਾਂ, ਵੀ ਆਖਰ ਨੂੰ ਸਾਡੀ ਮੌਤ ਹੋਣੀ ਆ। ਅਤੇ ਉਹ ਰਸਾਂ ਵਿੱਚ ਫਸਿਆ ਫਸੀਆਂ ਰਹਿੰਦੀਆਂ ਉਹ ਜਿਹੜੇ ਜਾਨਵਰ ਹੁੰਦੇ ਆ। ਇਹੋ ਹੀ ਹਾਲ ਸਾਡਾ ਆ ਵੀ ਅਸੀਂ ਨਾ ਸੁੱਖਾਂ ਦੇ ਨਾਲ ਇੰਨੇ ਅੰਦਰੋਂ ਜੁੜ ਗਏ ਹਾਂ, ਆਹ ਜਿਹੜੇ ਦੁਨਿਆਵੀ ਭੌਤਿਕ ਸੁੱਖ ਆ ਨਾ, ਇਹਨਾਂ ਨਾਲ ਇੰਨੇ ਅਸੀਂ ਜ ਇਹ ਭੋਗਾਂ ਦੇ ਰਸਾਂ ਕਸਾਂ ਵਿੱਚ ਇੰਨੇ ਉਲਝ ਗਏ ਹਾਂ ਬੱਕਰੀਆਂ ਭੇਡਾਂ ਵਾਂਗੂ, ਸਾਨੂੰ ਇਹ ਭੁੱਲ ਹੀ ਗਿਆ ਵੀ ਅਸੀਂ ਕਸਾਈ ਬਾੜੇ 'ਚੋਂ ਹਾਂ। ਵੀ ਅੱਜ ਨਹੀਂ ਤਾਂ ਕੱਲ੍ਹ ਹਰ ਮਰਨੇ ਤੇ ਜਗਤ ਡਰੈ, ਮਰਨਾ ਤੇ ਜਗਤ ਡਰੈ, ਜੀਵਿਆ ਲੋੜੇ ਸਭ ਕੋਏ। ਹਰ ਚੀਜ਼ ਜਿਹੜੀ ਆ ਉਹ ਜਿਊਣਾ ਹੀ ਚਾਹੁੰਦੀ ਆ, ਮਰਨਾ ਕੋਈ ਨਹੀਂ ਚਾਹੁੰਦਾ। ਹਾਲਾਂਕਿ ਇਹ ਪਤਾ ਆ ਵੀ ਅਸੀਂ ਜੇ ਜਵਾਨੀ ਤੋਂ ਬੁਢਾਪਾ ਬੁਢਾਪੇ ਵਿੱਚ ਪਹੁੰਚ ਕੇ ਬਾਅਦ ਦੇ ਵਿੱਚ ਕੋਈ ਦੂਜੀ ਸਟੇਜ ਨਹੀਂ, ਅਸੀਂ ਮਰਨਾ ਹੀ ਮਰਨਾ। ਪਰ ਫੇਰ ਵੀ ਮਨੁੱਖ ਜਿਹੜੇ ਨੇ ਉਹ ਮਰਨੇ ਤੋਂ, ਹਰ ਸ਼ੈ ਮਰਨੇ ਤੋਂ ਡਰਦੀ ਆ। ਆ ਮਰਨ ਤੋਂ ਡਰਦੇ ਦੇਖਦਾ ਮੈਂ ਵੀ ਆ ਫੇਸਬੁੱਕ ਦੇ ਉੱਤੇ ਜਾਂ ਦੂਜਿਆਂ ਦੇ ਉੱਤੇ ਅਰਦਾਸਾਂ ਕਰੀ ਜਾਂਦੇ ਆ, ਮਹਾਰਾਜ ਕਿਰਪਾ ਕਰੋ ਜੀ, ਮਹਾਰਾਜ ਤੁਹਾਡਾ ਤੁਸੀਂ ਸਾਰੇ ਜਗਤ ਨੂੰ ਸ਼ਾਂਤੀ ਬਖਸ਼ੋ ਜੀ ਸਾਰੇ। ਹਾਂ, ਮਹਾਰਾਜ ਨੇ ਵੀ ਕਿਹਾ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿੱਤ ਦੁਆਰੇ ਉੱਭਰੇ ਤਿੱਤੇ ਲਿਓ ਭਾਰ। ਪਰ ਉਹ ਮੌਤ ਦੇ ਡਰ ਨਾਲ ਜਲਦਾ ਨਹੀਂ ਸੀ ਜਿਵੇਂ ਅਸੀਂ ਜਲ ਰਹੇ ਹਾਂ। ਇੱਥੇ ਮਹਾਰਾਜ ਕਹਿੰਦੇ ਜਿਹੜੇ ਵਿਕਾਰਾਂ ਦੇ ਅਧੀਨ ਹੋ ਕੇ ਜਲ ਰਹੇ ਨੇ, ਆ ਜੋ ਲੜਾਈਆਂ ਲੱਗ ਰਹੀਆਂ, ਜੋ ਜੋ ਕੁਝ ਵੀ ਇੱਕ ਦੂਜੇ ਨੂੰ ਮਾਰ ਵੱਢ ਕਤ ਕਤਲੋ ਗਾਰਤ ਹੋ ਰਹੀ ਆ, ਧੱਕਾ ਮੁੱਕੀ ਹੋ ਰਿਹਾ, ਇਹ ਸਾਰਾ ਕੁਝ ਆਤਮਿਕ ਮੌਤ ਤੇ ਮਰੇ ਹੋਏ ਹੋਣ ਕਰਕੇ ਵਿਕਾਰਾਂ ਦੇ ਅਧੀਨ ਹੋ ਰਿਹਾ। ਜੇ ਅਸੀਂ ਇਹਨਾਂ ਵਿਕਾਰਾਂ ਤੋਂ ਉੱਪਰ ਉੱਠ ਜਾਈਏ, ਜਿਨ੍ਹਾਂ ਤੋਂ ਮਹਾਰਾਜ ਸਾਨੂੰ ਉਠਾਲਣਾ ਚਾਹੁੰਦੇ ਆ ਆਪਣੇ ਲੜ ਲਾ ਕੇ, ਤਾਂ ਸਾਰੀਆਂ ਲੜਾਈਆਂ ਹੀ ਮੁੱਕ ਜਾਣ। ਲੜਾਈਆਂ ਤਾਂ ਸਾਰੀਆਂ ਕਾਮ ਕ੍ਰੋਧ ਲੋਭ ਹੰਕਾਰ ਦੇ ਅਧੀਨ ਹੀ ਆ ਨਾ। ਪੰਜਾਂ ਨੇ ਮਹਾਰਾਜ ਨੇ ਮਹਾਰਾਜ ਕਹਿੰਦੇ ਮਾ ਮਹਾ ਉਦਿਆਨ ਭਿਆਨ ਨਗਰ ਕਰ ਮਾਨਿਆ। ਉਹ ਭਾਈ ਇਹ ਤਾਂ ਜੰਗਲ ਵਾ ਜਿਹੜਾ ਸੰਸਾਰ ਵਾ ਨਾ, ਬੜਾ ਭਿਆਨਕ ਜੰਗਲ ਵਾ। ਇੱਥੇ ਆ ਜਾਨਵਰ ਜਾਨਵਰ ਹੀ ਰਹਿੰਦੇ, ਸਭ ਜਾਨਵਰ ਵਾ, ਦੇਖਣ ਨੂੰ ਬੰਦੇ ਦੀਦੇ ਆ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ। ਸਭ ਕੁਝ ਝੂਠ ਆ, ਬਿਨਸਣ ਹਾਰ ਹੈ, ਜੋ ਉਪਜਿਓ ਸੋ ਸਗਲ ਸੋ ਜੋ ਉਪਜਿਓ ਸੋ ਬਿਨਸ ਹੈ, ਦ੍ਰਿਸ਼ਟਮਾਨ ਹੈ ਸਗਲ ਮਿਥੇਨਾ। ਮਹਾਰਾਜ ਨੇ ਕਿਹਾ ਜਿੰਨਾ ਕੁਝ ਦੀਦਾ ਸਾਰਾ ਮਿਥਿਆ ਆ, ਇਹ ਖਤਮ ਹੋਣ ਵਾਲਾ ਆ। ਪਰ ਮਨੁੱਖ ਇਸ ਗੱਲ ਨੂੰ ਭੁੱਲ ਕੇ ਨਾ ਵੀ ਇਹਨਾਂ ਦੇ ਵਿੱਚ ਫਸ ਚੁੱਕਾ ਆ, ਇਹਨਾਂ ਨੂੰ ਸੱਚ ਕਰਕੇ ਆਪਣੇ ਆਪ ਨੂੰ ਵੀ ਤੇ ਇਹਨਾਂ ਨੂੰ ਵੀ ਸੱਚ ਕਰਕੇ ਮੰਨ ਲਿਆ, ਮੌਤ ਨੂੰ ਭੁੱਲ ਗਿਆ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਮਹਾਰਾਜ ਕਹਿੰਦੇ ਲਾਹਨਤ ਆ ਤੇਰੇ ਇਹੋ ਜਿਹਾ ਤੇ ਜਿਹੜਾ ਤੂੰ ਵਿਕਾਰਾਂ ਦੇ ਅਧੀਨ ਹੋ ਗਿਆ। ਸਾਰੀਆਂ ਜੰਗਾਂ ਯੁੱਧਾਂ ਦਾ ਮਾਹੌਲ ਹੀ ਵਿਕਾਰਾਂ ਦੇ ਅਧੀਨ ਹੋ ਕੇ ਬਣ ਰਿਹਾ, ਮੈਂ ਮੇਰੀ ਦੇ ਵਿੱਚ ਫਸ ਕੇ ਬਣ ਰਿਹਾ। ਜੇ ਕਿਉਂਕਿ ਅਸੀਂ ਵਿਕਾਰਾਂ ਦੇ ਅਧੀਨ ਹਾਂ, ਆਪਣਾ ਕਬਜ਼ਾ ਕਰਨਾ ਚਾਹੁੰਦੇ ਹਰੇਕ ਚੀਜ਼ ਦੇ ਉੱਤੇ, ਹਾਲਾਂਕਿ ਅਸੀਂ ਆਪ ਵੀ ਥਿਰ ਨਹੀਂ ਹਾਂ। ਮਹਾਰਾਜ ਕਹਿੰਦੇ ਮਹਾ ਭਿਆਨ ਉਦਿਆਨ ਨਗਰ ਘਰ ਮਾਨਿਆ, ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ, ਕਾਮ ਕ੍ਰੋਧ ਅਹੰਕਾਰ ਫਿਰੇ ਦੇਵਾਨਿਆ। ਵਿਕਾਰਾਂ ਦੇ ਅਧੀਨ ਮਸਤ ਹੋਇਆ, ਪਾਗਲ ਹੋਇਆ ਫਿਰਦਾ। ਤੇ ਜਮ ਜਮ ਲੱਗਾ ਸਿਰ ਲਾਗਾ ਜਮ ਡੰਡ ਫਿਰ ਪਛਤਾਨਿਆ। ਜਿਸ ਵੇਲੇ ਮੌਤ ਦਾ ਡੰਡਾ ਸਿਰ 'ਚ ਵੱਜਦਾ ਨਾ, ਉਸ ਵੇਲੇ ਫਿਰ ਪਛਤਾਉਂਦਾ। ਹੁਣ ਦੇਖੋ ਮਰਨ ਆਹ ਲੜਾਈ ਦਾ ਮਾੜਾ ਜਿਹਾ ਮਾਹੌਲ ਬਣਿਆ ਆ, ਕਿੰਨਾ ਡਰ ਲੱਗ ਗਿਆ, ਮੈਂ ਬੇਨਤੀਆਂ ਕਰੀ ਜਾਂਦੇ ਮਹਾਰਾਜ ਬਚਾ ਲਓ। ਉਹ ਮਹਾਰਾਜ ਕਹਿੰਦੇ ਨਾਨਕ ਬੋਲਣ ਝੱਖਣਾ ਦੁੱਖ ਛੱਡ ਮੰਗੀਆ ਸੁੱਖ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਮਹਾਰਾਜ ਕਹਿੰਦੇ ਜਿਹਦੇ ਅੱਗੇ ਸਾਡੀ ਬੇਨਤੀ ਚੱਲਣੀ ਨਹੀਂ, ਸਾਡੀ ਉਹਨੇ ਮੰਨਣੀ ਨਹੀਂ, ਕਿਉਂਕਿ ਅਸੀਂ ਕਾਬਲ ਪੁੱਤਰ ਨਹੀਂ ਆ ਉਹਦੇ। ਜਿੱਦਾਂ ਕਾਬਲ ਜਿਹੜਾ ਬੰਦਾ ਬੱਚਾ ਜਿਹੜਾ ਬਾਪ ਤੋਂ ਬੇਮੁਖ ਹੋਵੇ ਨਾ, ਉਹਦੇ ਆਰਡਰ ਤੋਂ ਬਾਹਰ ਹੋਵੇ, ਉਹਨੂੰ ਤਾਂ ਉਹ ਬੇਦਖਲ ਕਰ ਦਿੰਦਾ, ਉਹਦੀ ਕਦੋਂ ਸੁਣਦਾ ਉਹ। ਹਾਂ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜੇ ਜਨ ਜੇ ਉਹਦਾ ਕਾਬਲ ਪੁੱਤ ਬਣ ਜਾਈਏ, ਉਹਦੇ ਫਰਮਾਬਰਦਾਰ ਹੋਈਏ, ਫੇਰ ਤਾਂ ਉਹ ਸੁਣ ਲਵੇ। ਤਾਂ ਹੁਣ ਬੇਨਤੀਆਂ ਤਾਂ ਕਰੀ ਜਾਂਦੇ ਅਸੀਂ ਮਾਰ ਤੇਰੇ ਦੀ ਦਿਖਾਵੇ ਦੀਆਂ, ਪਰ ਉਹ ਸੁਣਦਾ ਨਹੀਂ। ਉਹ ਮਹਾਰਾਜ ਕਹਿੰਦੇ, ਭਾਈ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕਹਿੰਦੇ ਜਿਉ ਸੁਪਨਾ ਹਰ ਪੇਖਣਾ ਤੈਸੇ ਜੱਗ ਕੋ ਜਾਨ, ਕਹੋ ਨਾਨਕ ਸੁਣ ਰੇ ਮਨਾ ਤੇ ਇਸ ਜੈਸੇ ਤੈਸੇ ਜੱਗ ਕੋ ਜਾਨ, ਇਸਮੈ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਉਹ ਭਾਈ ਵਾਹਿਗੁਰੂ ਤੋਂ ਬਗੈਰ ਇਹਦੇ 'ਚ ਕੋਈ ਸੱਚ ਨਹੀਂ। ਜਿਵੇਂ ਸੁਪਨਾ ਔਰ ਪੇਖਣਾ, ਪੇਖਣਾ ਹੁੰਦਾ ਆ ਤਮਾਸ਼ਾ। ਜਿਵੇਂ ਤਮਾਸ਼ਾ ਕਰਨ ਵਾਲਾ ਜਿਹੜਾ ਜਾਦੂਗਰ ਆ, ਉਹ ਲੈ ਕੇ ਆਉਂਦਾ ਝੋਲੀ, ਝੋਲੀ ਦੇ ਵਿੱਚੋਂ ਕਬੂਤਰ ਤੇ ਹੋਰ ਸਭ ਕੁਝ ਪਦਾਰਥ ਇੰਨੇ ਕੱਢੀ ਜਾਂਦਾ, ਪਰ ਉਹ ਝੂਠ ਹੁੰਦਾ ਆ। ਜਿਸ ਸਾਂਗ ਉਤਾਰ ਥੰਮਿਓ ਪਾਸਾਰਾ ਤੋਂ ਤੋਂ ਨਾਨਕ ਏਕੰਕਾਰਾ। ਮਹਾਰਾਜ ਕਹਿੰਦੇ ਉਹ ਸਵਾਂਗੀ ਸਵਾਂਗ ਕਰਕੇ ਤਮਾਸ਼ਾ ਕਰਕੇ ਜਿਹੜੇ ਜਾਣ ਲੱਗਦਾ, ਉਹ ਝੋਲੀ ਦੇ ਵਿੱਚੋਂ ਕੱਢਿਆ ਹੁੰਦਾ ਸਭ ਕੁਝ, ਝੋਲੀ ਦੇ ਵਿੱਚ ਮੁੜ ਕੇ ਪਾ ਕੇ ਤਾਂ ਉਹ ਜਾਂਦਾ, ਉਹਦੇ ਪੱਲੇ ਕੱਖ ਵੀ ਨਹੀਂ ਹੁੰਦਾ। ਜੇ ਪੱਲੇ ਹੋਵੇ ਤਾਂ ਫਿਰ ਮੰਗਦਾ ਕਾਹਨੂੰ ਫਿਰ? ਜਿਵੇਂ ਉਹਦਾ ਉਹ ਤਮਾਸ਼ਾ ਝੂਠ ਹੁੰਦਾ ਨਾ, ਸਾਰਾ ਪਦਾਰਥ ਜੋ ਕੁਝ ਵੀ ਇਹ ਝੂਠ ਆ, ਇੱਦਾਂ ਹੀ ਆ ਦੁਨਿਆਵੀ ਵੀ ਸਾਰਾ ਜੋ ਕੁਝ ਸਾਨੂੰ ਦੀਂਹਦਾ ਇਹ ਝੂਠ ਵਾ। ਜਿਉਂ ਨਾਲ ਕਹਿੰਦੇ ਜਿਉਂ ਸੁਪਨਾ। ਹੁਣ ਸੁਪਨੇ ਵਿੱਚ ਮਨੁੱਖ ਦੇਖੋ ਕਿਤੇ ਕਦੇ ਲੜਾਈ ਦਾ ਦ੍ਰਿਸ਼ ਦੇਖਦਾ, ਕਦੇ ਕਿਤੇ ਵਿਆਹ 'ਚ ਗਿਆ ਹੁੰਦਾ, ਕਦੇ ਪਾਰਟੀ ਹੁੰਦੀ, ਕਦੇ ਜੋੜ ਮੇਲੇ 'ਤੇ ਪਹੁੰਚਿਆ ਹੁੰਦਾ। ਉਹ ਸਾਰਾ ਕੁਝ ਉਹਦਾ ਉੱਥੇ ਹੁੰਦਾ ਕੱਖ ਨਹੀਂ ਆ ਉਹਦੇ ਸੁਪਨੇ ਵਿੱਚ, ਉਹ ਤਾਂ ਸੁੱਤਾ ਪਿਆ ਮੰਜੇ 'ਤੇ। ਪਰ ਉਹ ਕਿਤੇ ਇੱਦਾਂ ਕਤਲ ਦਾ ਸੀਨ ਆ ਜਾਵੇ, ਕਿਤੇ ਉਹਦੇ ਮਗਰ ਕੋਈ ਜੰਮ ਪੈ ਜਾਵੇ, ਕੋਈ ਸੱਪ ਪੈ ਜਾਵੇ, ਕਿਤੇ ਮੌਤ ਦਾ ਉਹਦੇ ਮਗਰ ਫਰਿਸ਼ਤਾ ਪੈ ਜਾਵੇ, ਮੂਹਰੇ ਮੂਹਰੇ ਦੌੜਦਾ ਪਰ ਮਰਦਾ ਨਹੀਂ, ਦੁੱਖ ਭੋਗੀ ਜਾਂਦਾ, ਮਰਦਾ ਨਹੀਂ। ਨਾ ਉਹ ਉਹਨੂੰ ਫੜ ਸਕਦੀ ਹੈ ਜਿਹੜੀ ਚੀਜ਼ ਉਹਦੇ ਮਗਰ ਪਈ ਹੁੰਦੀ ਹੈ, ਅਤੇ ਨਾ ਹੀ ਉਹ ਤੋਂ ਬਚ ਸਕਦਾ, ਨਾ ਮਰਦਾ ਅਤੇ ਨਾ ਉਹਦੇ ਕੋਲੋਂ ਬਚਦਾ, ਮਰਦਾ ਨਹੀਂ, ਤਕਲੀਫ ਝੱਲੀ ਜਾਂਦਾ। ਉਹ ਓਨਾ ਚਿਰ ਹੀ ਆ ਜਿੰਨਾ ਚਿਰ ਉਹ ਜਾਗ ਨਹੀਂ ਜਾਂਦਾ। ਉਹ ਕਿਸੇ ਨੇ ਮਹਾਂਪੁਰਖ ਨੇ ਆਖਿਆ ਹੈ ਨਾ, ਜੋ ਸੁਪਨਾ ਸਿਰ ਕਾਟੈ ਕੋਏ, ਬਿਨ ਜਾਗੈ ਦੁੱਖ ਦੂਰ ਨਾ ਹੋਏ। ਉਹ ਸੁਪਨੇ ਵਿੱਚ ਕੋਈ ਕਿਸੇ ਦਾ ਸਿਰ ਵੱਢਣ ਲੱਗਾ ਹੋਵੇ, ਉਹ ਬੜਾ ਦੁਖੀ ਆ, ਅਤੇ ਉਹਦੇ ਮੰਜੇ ਦੇ ਆਲੇ ਦੁਆਲੇ ਅਸੀਂ ਪੁਲਿਸ ਲਾ ਦਈਏ, ਚਾਹੇ ਉਹਦੇ ਪਿੰਡ ਦੇ ਆਲੇ ਦੁਆਲੇ ਮਿਲਟਰੀ ਲਾ ਦਈਏ, ਤਾਂ ਉਹਨੂੰ ਉਹ ਦੁੱਖ ਤੋਂ ਬਚਾ ਸਕਦੀ ਆ? ਨਹੀਂ ਨਾ। ਜੇ ਉਹਨੂੰ ਬਚਾਉਣਾ ਹੈ ਨਾ, ਤੇ ਉਸ ਬੰਦੇ ਨੂੰ ਜਿਹੜਾ ਸੁਪਨਾ ਲੈ ਰਿਹਾ ਉਹਨੂੰ ਜਗਾ ਦਿਓ। ਜਿੱਲੇ ਉਹ ਜਾਗ ਪਿਆ, ਕਿਤੇ ਕਾਤਲ ਅਤੇ ਕਿਤੇ ਉਹ ਕਤਲ ਕਰਨ ਵਾਲਾ ਅਤੇ ਕਤਲ ਹੋਣ ਵਾਲਾ, ਅਤੇ ਕਿਤੇ ਉਹ ਜੇ ਕੋਈ ਪਾਣੀ 'ਚ ਡੁੱਬਦਾ ਹੋਵੇ ਤਾਂ ਉਹਦੇ ਆਲੇ ਦੁਆਲੇ ਮੰਜੇ 'ਤੇ ਬੇੜੀਆਂ ਰੱਖ ਦਈਏ, ਹਵਾ ਵਾਲੀਆਂ ਟਿਊਬਾਂ ਭਰ ਕੇ ਹਵਾ ਰੱਖ ਦਈਏ, ਤਾਂ ਕੀ ਉਹਨੂੰ ਬਚਾ ਸਕਦੇ ਹਾਂ ਅਸੀਂ? ਨਹੀਂ ਨਾ। ਤਾਂ ਜੇ ਉਹਨੂੰ ਬਚਾਉਣਾ ਨਾ ਡੁੱਬਣ ਤੋਂ, ਉਹਦੇ ਦੁੱਖ ਤੋਂ ਨਿਜਾਤ ਦਿਵਾਉਣੀ ਆ, ਤਾਂ ਉਹਨੂੰ ਉਠਾਲ ਦਿਓ। ਤਾਂ ਮਹਾਰਾਜ ਭਾਈ ਜਿੱਦਾਂ ਮੈਂ ਗੁਰਮੁਖ ਪਿਆਰੇ ਕਹਿੰਦੇ ਨਾ, ਜੋ ਸੁਪਨੇ ਸਿਰ ਕਾਟੈ ਕੋਈ, ਬਿਨ ਜਾਗੈ ਦੁੱਖ ਦੂਰ ਨਾ ਹੋਈ। ਜਿੰਨਾ ਚਿਰ ਬੰਦਾ ਉਹ ਜਾਗ ਨਾ ਪਵੇ, ਉਹਨੂੰ ਡੁੱਬਣ ਦਾ ਦੁੱਖ ਬਣਿਆ ਹੀ ਰਹਿੰਦਾ, ਜਿਵੇਂ ਸਾਨੂੰ ਆ ਜੰਗ ਦਾ ਦੁੱਖ ਬਣਿਆ ਹੋਇਆ, ਕਿਉਂਕਿ ਅਸੀਂ ਮਾਇਆ ਦੇ ਮੋਹ 'ਚ ਸੁੱਤੇ ਪਏ ਹਾਂ। ਅਸੀਂ ਸੁਪਨਾ ਦੇਖ ਰਹੇ ਹਾਂ, ਸਭ ਕੁਝ ਸੁਪਨਾ ਆ। ਮਹਾਰਾਜ ਦੀ ਬਾਣੀ ਇਹ ਗੱਲ ਕਹਿੰਦੀ, ਸਾਨੂੰ ਸਮਝਾਉਂਦੀ ਆ, ਪਰ ਅਸੀਂ ਸੁੱਤੇ ਪਏ ਆ। ਗੁਰੂ ਕਿਰਪਾ ਕਰੇ, ਸਾਡੇ 'ਤੇ ਤਰਸ ਕਰਕੇ ਸਾਨੂੰ ਉਠਾ ਦੇਵੇ। ਫਿਰ ਜਿੱਲੇ ਬੰਦਾ ਉੱਠ ਪੈਂਦਾ, ਜਿਹੜਾ ਡੁੱਬਦਾ ਸੀ ਸੁਪਨੇ ਵਿੱਚ, ਦੁਖੀ ਹੋ ਰਿਹਾ ਸੀ, ਬਚਾਓ ਬਚਾਓ ਦੀਆਂ ਆਵਾਜ਼ਾਂ ਕੱਢਦਾ ਸੀ, ਜਿੱਲੇ ਉਹਨੂੰ ਜਗਾਤਾ ਤੇ ਦੇਖੋ ਹੈ ਕੋਈ ਉੱਥੇ ਪਾਣੀ ਸੀਗਾ, ਕੋਈ ਉੱਥੇ ਡੁੱਬਣੇ ਦੇ ਦੁੱਖ ਸੀਗਾ, ਡੁੱਬਣ ਦਾ ਦੁੱਖ ਕੱਖ ਵੀ ਨਹੀਂ ਨਾ ਸੀਗਾ। ਬਸ ਇਸੇ ਤਰ੍ਹਾਂ ਅਸੀਂ ਵੀ ਮੋਹ ਮਾਇਆ 'ਚ ਫਸੇ ਹੋਏ ਬਸ ਬੇਨਤੀਆਂ ਕਰੀ ਜਾਂਦੇ ਹਾਂ। ਬੇਨਤੀਆਂ ਕਰਨ ਨਾਲ ਹੁਣ ਤਾਂ ਉਹ ਪਾਣੀ 'ਚ ਡੁੱਬਦਾ ਵੀ ਸੁਪਨੇ 'ਚ ਕਹੀ ਜਾਂਦਾ ਬਚਾਓ ਬਚਾਓ। ਹੁਣ ਉਹ ਦੱਸੋ ਉਹਨੂੰ ਉਹਦੇ ਲਾਗੇ ਜਹਾਜ਼ ਵੀ ਖੜ੍ਹਾ ਕਰ ਦਈਏ, ਸਮੁੰਦਰੀ ਜਹਾਜ਼ ਜਾਂ ਬੇੜੀ ਉਹਦੇ ਲਾਗੇ ਖੜ੍ਹੀ ਕਰ ਦਈਏ, ਉਹਨੂੰ ਬਚਾ ਸਕਦੇ ਹਾਂ?
ਨਹੀਂ ਨਾ। ਇਸੇ ਤਰ੍ਹਾਂ ਸਾਡੀਆਂ ਜਿਹੜੀਆਂ ਆ ਵਿਅਰਥ ਦੀਆਂ ਜਿਹੜੀਆਂ ਅਸੀਂ ਕਰਦੇ ਆ ਨਾ, ਇਹ ਜੇ ਕਰਨੀਆਂ ਹੀ ਆ ਤਾਂ ਵਿਕਾਰਾਂ ਤੋਂ ਬਚਣ ਦੀਆਂ ਅਰਜ਼ੋਈਆਂ ਕਰੀਏ। ਮਹਾਰਾਜ ਕਿਰਪਾ ਕਰੋ, ਸਾਨੂੰ ਸੱਚ ਦੇ ਮਾਰਗ ਤੇ ਪਾ ਕੇ ਸਾਨੂੰ ਵਿਕਾਰਾਂ ਤੋਂ ਬਚਾ ਲਓ। ਕਿਉਂ? ਕਿਉਂਕਿ ਜਿੱਲੇ ਵਿਕਾਰਾਂ ਤੋਂ ਉੱਤੇ ਉੱਠ ਪਏ ਤਾਂ ਸਮਝ ਲਓ ਸਾਨੂੰ ਜਾਗ ਪੈਣਾ ਅਸੀਂ। ਤਾਂ ਬਿਨ ਜਾਗੇ ਦੁੱਖ ਦੂਰ ਨਾ ਹੋਈ। ਜਿੰਨਾ ਚਿਰ ਅਸੀਂ ਜਾਗਦੇ ਨਹੀਂ ਨਾ, ਉਨਾ ਚਿਰ ਦੁੱਖ ਨਹੀਂ ਦੂਰ ਹੋ ਸਕਦਾ। ਆ ਲੜਾਈ ਦੇ ਮੰਜ਼ਲ ਜਿਹੜੇ ਬੱਦਲ ਹੈਗੇ ਆ ਮੰਡਲਾਉਂਦੇ ਆ, ਇਹ ਸਾਰਾ ਕੰਮ ਵਿਕਾਰਾਂ ਦੇ ਅਧੀਨ ਹੋਣ ਕਰਕੇ ਤਾਂ ਡਰ ਹੈ। ਮੈਂ ਮੇਰੀ ਦੇ ਵਿੱਚ ਹੀ ਤਾਂ ਫਸੇ ਹੋਏ ਆ ਅਸੀਂ, ਸਭ ਕੁਝ ਇਹੋ ਭੋਗ ਰਹੇ ਆ, ਜੋ ਦੁੱਖ ਸੁੱਖ ਭੋਗ ਰਹੇ ਆ। ਸੋ ਇਸ ਕਰਕੇ ਵੱਧ ਤੋਂ ਵੱਧ ਇਸ ਵੱਲ ਨੂੰ ਸਾਨੂੰ ਧਿਆਨ ਕਰਨਾ ਚਾਹੀਦਾ ਵੀ ਅਸੀਂ ਇਹਨਾਂ ਚੀਜ਼ਾਂ ਤੋਂ ਹਟ ਸਕੀਏ। ਪਰ ਸਾਰਾ ਇਹ ਖੇਲ ਹੀ ਇੱਦਾਂ ਰਚਾਇਆ ਹੋਇਆ, ਇਹ ਖੇਲ ਕਿਸੇ ਦੇ ਵੱਸ ਦਾ ਨਹੀਂ ਆ। ਦੋ ਸੌ ਉਨਤਾਲੀ ਸਾਲ ਗੁਰੂ ਮਹਾਰਾਜ ਸਰੀਰ ਕਰਕੇ ਦੁਨੀਆ 'ਤੇ ਰਹੇ ਅਤੇ ਹੁਣ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਰੂਪ ਵਿੱਚ ਆਤਮਿਕ ਜੋਤ ਵਿੱਚ ਵੀ ਸਾਨੂੰ ਸੋਝੀ ਬਖਸ਼ ਰਹੇ ਆ, ਪਰ ਸਾਡੇ 'ਤੇ ਕੋਈ ਅਸਰ ਹੋ ਰਿਹਾ? ਉਹੀ ਲੜਾਈਆਂ, ਉਹੀ ਐਮਨਾਬਾਦ ਵਿੱਚ ਗੁਰੂ ਸਾਹਿਬ ਦੇ ਵੇਲੇ ਵੀ ਲੜਾਈ ਹੋਈ ਸੀ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗਿਆ ਦਾਨ ਵੇ ਲਾਲੋ। ਮਹਾਰਾਜ ਦੇ ਟਾਈਮ 'ਤੇ ਕਿੰਨੀ ਕਤਲੋ ਗਾਰਤ ਹੋਈ ਉਸ ਜੰਗ ਦੇ ਵਿੱਚ। ਸੋ ਕਹਿਣ ਦਾ ਮਤਲਬ ਹੈ ਕਿ ਇਹ ਸਾਰਾ ਕੁਝ ਖੇਲ ਚੱਲ ਰਿਹਾ ਅਤੇ ਜਿਹੜੀਆਂ ਬੇਨਤੀਆਂ ਅਰਦਾਸਾਂ ਅਸੀਂ ਕਰ ਰਹੇ ਹਾਂ, ਉਹਦੇ 'ਚ ਨਾ ਸਾਡੀ ਕੋਈ ਸਿਆਣਪ ਅਤੇ ਨਾ ਹੀ ਕੋਈ ਉਹਦੇ ਵਿੱਚ ਕਿਸੇ ਦਾ ਦੋਸ਼ ਮੰਨਿਆ ਜਾਣਾ। ਇਹ ਸਭ ਕੁਝ ਉਹਦੇ ਹੁਕਮ ਵਿੱਚ, ਭਾਣੇ ਵਿੱਚ ਹੋ ਰਿਹਾ। ਇਹ ਜਿਹੜੀ ਦੁਨੀਆ ਹੈ ਕਈ ਵਾਰ ਪਸਰ ਚੁੱਕੀ ਆ ਅਤੇ ਕਈ ਵਾਰ ਇਹ ਖਤਮ ਹੋ ਚੁੱਕੀ ਆ। ਕਈ ਵਾਰ ਪਸਰਿਓ ਪਸਾਰ ਸਦਾ ਸਦਾ ਏਕ ਏਕੰਕਾਰ। ਇਹ ਸਾਰਾ ਕੁਝ ਜਿੱਦਾਂ ਅਸੀਂ ਸੁਪਨੇ ਵਿੱਚ ਦੇਖਦੇ ਹਾਂ ਅਤੇ ਉਹ ਸੁਪਨੇ ਵਿੱਚ ਜੋ ਜਿਹੜੇ ਦ੍ਰਿਸ਼ ਵਿੱਚ ਅਸੀਂ ਗਏ ਹੁੰਦੇ ਹਾਂ ਨਾ, ਸੁਪਨਾ ਦੇਖਦੇ, ਜੇ ਉਹ ਕਿਸੇ ਮੇਲੇ ਦਾ ਦ੍ਰਿਸ਼ ਹੋਇਆ ਜਾਂ ਕਿਸੇ ਪਾਰਟੀ ਦੇ ਵਿੱਚ ਅਸੀਂ ਪਾਰਟੀ ਖਾਣ ਗਏ ਹਾਂ, ਰਸਗੁੱਲੇ ਖਾਣ ਵਾਲੇ ਪਦਾਰਥਾਂ ਤੋਂ ਲੈ ਕੇ ਬਹਿਣ ਵਾਲੀਆਂ ਫਰਨੀਚਰ ਤੋਂ ਲੈ ਕੇ ਗੱਡੀਆਂ, ਨੌਕਰ ਚਾਕਰ, ਜੋ ਕੁਝ ਵੀ ਉੱਥੇ ਦੀਂਹਦਾ ਹੁੰਦਾ ਨਾ, ਸ਼ਾਮਿਆਨੇ, ਬਿਲਡਿੰਗਾਂ, ਉਹ ਸਾਰਾ ਕੁਝ ਸਾਡਾ ਮਨ ਹੀ ਬਣਿਆ ਹੁੰਦਾ। ਉਹ ਮਨ ਨੇ ਹੀ ਸਾਡਾ ਉਹ ਸਭ ਕੁਝ ਰੂਪ ਧਾਰਨ ਕੀਤਾ ਹੁੰਦਾ, ਹੋਰ ਕੱਖ ਵੀ ਨਹੀਂ ਹੁੰਦਾ। ਸੁਪਨੇ 'ਚ ਬਿਲਡਿੰਗਾਂ ਬਣਾਉਣ ਨੂੰ ਤਬੂਕ ਇੱਟਾਂ ਥੋੜ੍ਹਾ ਚਾਹੀਦੀਆਂ, ਸੀਮਿੰਟ ਗਾਰਾ ਮਿਸਤਰੀ ਥੋੜ੍ਹਾ ਚਾਹੀਦੇ ਆ, ਆਟੋਮੈਟਿਕਲੀ ਬਣ ਜਾਂਦਾ। ਇਸੇ ਤਰ੍ਹਾਂ ਜਿਹੜਾ ਸੰਸਾਰ ਹੈ ਨਾ, ਇਹ ਵਾਹਿਗੁਰੂ ਸੁਪਨਾ ਦੇਖ ਰਿਹਾ, ਇਹ ਵਾਹਿਗੁਰੂ ਸੁਪਨਾ ਦੇਖ ਰਿਹਾ। ਜਿਸ ਵੇਲੇ ਅਸੀਂ ਸੁ ਸੁਪਨਾ ਦੇਖਦੇ ਅਸੀਂ ਉੱਠ ਜਾਂਦੇ ਹਾਂ, ਸਾਡਾ ਮਨ ਹੀ ਸਭ ਕੁਝ ਬਣਿਆ ਹੁੰਦਾ। ਜਿੱਲੇ ਅਸੀਂ ਸਾਨੂੰ ਜਾਗ ਆ ਗਈ, ਉਹ ਮਨ ਦੇ ਵਿੱਚ ਮਨ ਬਣਿਆ ਹੁੰਦਾ, ਮਨ ਆਪਣੇ ਵਿੱਚੇ ਹੀ ਸਮਾ ਲੈਂਦਾ ਸਾਰਾ ਕੁਝ। ਉਹ ਕਿੱਥੇ ਗਿਆ ਦ੍ਰਿਸ਼ ਤੇ ਕਿੱਥੇ ਗਈ ਉਹ ਮਟੀਰੀਅਲ, ਕਿਤੇ ਬਿਲਡਿੰਗ ਢਹਿ ਗਈ ਆ ਸੁਪਨੇ ਵਾਲੀ ਤਾਂ ਮਲਬਾ ਥੋੜ੍ਹਾ ਚੱਕਣਾ ਪੈਂਦਾ। ਇਸੇ ਤਰ੍ਹਾਂ ਜਬ ਉਦਕਰਖ ਕਰਾ ਕਰਤਾਰਾ, ਪਰਜਾ ਧਰਤ ਤਬ ਦੇਹ ਅਪਾਰਾ, ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਹੇ ਵਾਹਿਗੁਰੂ, ਜਦੋਂ ਤੂੰ ਆਹ ਸਾਰਾ ਪਸਾਰਾ ਕਰਦਾ, ਤੇਰੇ ਵਿੱਚੋਂ ਹੀ ਨਿਕਲਦਾ ਆ, ਤਾਂ ਜਿਸ ਵੇਲੇ ਇਹਨੂੰ ਖਤਮ ਕਰਦਾ, ਉਹ ਤੇਰੇ ਵਿੱਚੇ ਹੀ ਸਮਾ ਜਾਂਦਾ। ਜਿਵੇਂ ਸਾਡੇ ਸੁ ਸੁਪਨਾ ਦੇਖਦੇ ਹਾਂ ਤੇ ਸਾਰਾ ਦ੍ਰਿਸ਼ ਜਿਹੜਾ ਸਾਡੇ ਮਨ ਨੇ ਅੰਦਰੋਂ ਹੀ ਬਣਾਇਆ ਹੁੰਦਾ, ਮਨ ਹੀ ਬਣਿਆ ਹੁੰਦਾ ਉਹ, ਅਤੇ ਮਨ ਹੀ ਖਾਈ ਜਾਂਦਾ ਆ। ਅਤੇ ਜਿਸ ਵੇਲੇ ਉੱਠ ਪੈਂਦੇ ਹਾਂ ਤਾਂ ਬਸ ਉਹ ਕੱਖ ਵੀ ਨਹੀਂ ਹੁੰਦਾ, ਫਿਰ ਅਸੀਂ ਇਕੱਲੇ ਦੇ ਇਕੱਲੇ। ਸੋ ਇਸ ਕਰਕੇ ਮਹਾਰਾਜ ਕਿਰਪਾ ਕਰਨ, ਭਾਈ ਬਾਣੀ ਨਾਲ ਜੁੜੀਏ, ਨਾਮ ਬਾਣੀ ਦਾ ਅਭਿਆਸ ਕਰੀਏ ਔਰ ਵਿਕਾਰਾਂ ਤੋਂ ਉੱਤੇ ਉੱਠਣ ਦੀ ਕੋਸ਼ਿਸ਼ ਕਰੀਏ। ਉਹ ਸਾਨੂੰ ਇਸ ਜੇ ਅਸੀਂ ਜਾਗ ਪਈਏ ਨਾ, ਤਾਂ ਫਿਰ ਭਾਵੇਂ ਘਰ ਢਹਿ ਜਾਣ, ਭਾਵੇਂ ਸਾਡੇ ਸੱਟ ਲੱਗ ਜਾਏ, ਚਾਹੇ ਮੌਤ ਹੋ ਜਾਏ, ਚਾਹੇ ਕੁਝ ਹੋ ਜਾਏ, ਸਾਨੂੰ ਪਤਾ ਆ ਭਈ ਅਸੀਂ ਨਾ ਤਾਂ ਮੈਂ ਆ ਮਨਜੀਤ ਸਿੰਘ ਮੇਰਾ ਸਰੀਰ ਵਾ ਅਤੇ ਨਾ ਹੀ ਆ ਘਰ ਵਾ ਮੇਰਾ, ਕਿਉਂਕਿ ਅੱਜ ਹੈਗਾ ਕੱਲ੍ਹ ਨੂੰ ਹੈ ਨਹੀਂ, ਪਹਿਲਾਂ ਵੀ ਨਹੀਂ ਸੀਗਾ ਅਤੇ ਬਾਅਦ ਵਿੱਚ ਵੀ ਨਹੀਂ ਹੋਣਾ। ਆਹ ਵਿਚਲਾ ਟਾਈਮ ਆ ਜਿਹੜਾ, ਇਹ ਵਿਚਲੇ ਟਾਈਮ ਕਰਕੇ ਹੀ ਪ੍ਰਾਹੁਣਚਾਰੀ ਆਏ ਹੋਏ ਇਹਦੇ ਉੱਤੇ ਕਬਜ਼ਾ ਕਰਕੇ ਬਹਿ ਗਏ ਹੈਗੇ, ਅਸੀਂ ਪ੍ਰਾਹੁਣਚਾਰੀ ਆਏ ਹੋਆ। ਬਸ ਜਿੱਦਣ ਇਸ ਗੱਲ ਦੀ ਸਮਝ ਆ ਗਈ ਆ, ਦੁੱਖ ਹਟ ਜਾਣਾ ਸਾਰੇ, ਵੀ ਲਾ- ਜੰਗ ਲੱਗ ਜਾਊ ਜੀ, ਬੰਦੇ ਮਰ ਜਾਣਗੇ, ਮਰ ਜਾਣਗੇ ਫਿਰ ਕੀ ਹੋ ਜਾਊ? ਸੁਪਨੇ ਵਿੱਚ ਨਹੀਂ ਮਰਦੇ? ਮਰਦੇ ਨਾ, ਫਿਲਮਾਂ 'ਚ ਵੀ ਤਾਂ ਮਰਦੇ ਹੀ ਆ ਨਾ। ਬਸ ਇੱਦਾਂ ਇਹ ਦ੍ਰਿਸ਼ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਿਰਪਾ ਕਰਕੇ, ਤਰਸ ਕਰਕੇ ਸਾਨੂੰ ਉਠਾ ਦੇਵੇ ਸੁੱਤਿਆਂ ਨੂੰ।